ਫਾਜ਼ਿਲਕਾ ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਉਸ ਵੇਲੇ ਰੌਲਾ ਪੈ ਗਿਆ ਜਦ ਇੱਕ ਵਿਅਕਤੀ ਮੋਟਰਸਾਈਕਲ ਉੱਪਰ ਬੈਠ ਕੇ ਸਿਗਰਟ ਪੀਣ ਦੇ ਬਹਾਨੇ ਮੋਟਰਸਾਈਕਲ ਦਾ ਤਾਲਾ ਤੋੜਨ ਲੱਗਾ ਤਾਂ ਮੋਟਰਸਾਈਕਲ ਮਾਲਕ ਵੱਲੋਂ ਦੱਸਿਆ ਗਿਆ ਕਿ ਕਿਵੇਂ ਉਸ ਨੂੰ ਕਾਬੂ ਕੀਤਾ ਗਿਆ। ਤੇ ਸਕਰੀਨ ਤੇ ਤੁਸੀਂ ਵੇਖ ਰਹੇ ਹੋ ਜੋ ਸਰਹੱਦੀ ਪਿੰਡ ਦਾ ਰਹਿਣ ਵਾਲਾ ਹੈ ਅਤੇ ਕਹਿ ਰਿਹਾ ਵੀ ਮੈਂ ਤਰੀਕ ਭੁਗਤਣ ਆਇਆ ਸੀ, ਪਰ ਇੱਥੇ ਵੱਡਾ ਸਵਾਲ ਹੈ, ਉਹ ਕਹਿ ਰਿਹਾ ਵੀ ਮੈਂ ਬੱਸ ਤੇ ਆਇਆ ਸੀ, ਪਰ ਬੱਸ ਉਸ ਪਿੰਡ ਤੋਂ ਫਾਜ਼ਿਲਕਾ ਨਹੀਂ ਆਂਦੀ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ। ਮੌਕੇ ਤੇ ਲੋਕਾਂ ਨੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਅਤੇ ਪੁਲਿਸ ਉਸ ਨੂੰ ਲੈ ਕੇ ਜਾ ਰਹੀ ਹੈ ਥਾਣੇ। ਤੇ ਮਾਲਕ ਨੇ ਕੀ ਦੱਸਿਆ ਤੇ ਚੋਰ ਨੇ ਕੀ ਕੁਝ ਕਿਹਾ, ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਯਾਰ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਸੈਦੋ ਕੇ ਠਾੜ।
ਕਿਹੜਾ ਪਿੰਡ ਹੈ ਆਪਣਾ? ਇੱਥੇ ਕੀ ਕਰਨ ਆਇਆ ਸੀ?
ਵੀਰ ਜੀ, ਅਸੀਂ ਕਰਮਜੀਤ ਨੂੰ ਮਿਲਣ ਆਏ ਹੋਏ ਸੀ ਤੇ ਮੋਟਰਸਾਈਕਲ ਇੱਥੇ ਰੋਕਿਆ ਸੀ ਦੋ ਮਿੰਟਾਂ ਵਾਸਤੇ, ਬਸ ਅਸੀਂ ਮਿਲ ਕੇ ਵਾਪਸ ਆ ਰਹੇ ਸੀ ਤੇ ਇੱਕ ਜਿਹੜਾ ਬੰਦਾ ਚੋਰ ਹੈਗਾ ਸਟੀਅਰਿੰਗ ਨੂੰ ਜ਼ੋਰ-ਜ਼ੋਰ ਦੀ ਝਟਕੇ ਮਾਰ ਰਿਹਾ ਸੀ, ਉੱਤੇ ਬੈਠਾ ਸੀ, ਨਾਲ ਬੀੜੀ ਪੀਤੀ ਜਾਂਦਾ ਸੀ ਜੀ।
ਅੱਛਾ। ਅੱਛਾ। ਅੱਛਾ।
ਤੇ ਅਸੀਂ ਇਹਨਾਂ ਨੂੰ ਆ ਕੇ ਕਿਹਾ ਤੇ ਵੇਖਿਆ ਮੋਟਰਸਾਈਕਲ ਦਾ ਸਟੀਅਰਿੰਗ ਬਿਲਕੁਲ ਵਿੰਗਾ ਹੋਇਆ ਪਿਆ ਸੀ ਜੀ। ਤੇ ਇਹਨਾਂ ਨੂੰ ਪੁੱਛਣ ਤੋਂ ਬਾਅਦ ਇੱਕ ਆਰਸੀ ਜਿਹੜੀ ਹੈ ਡੁਪਲੀਕੇਟ ਪਤਾ ਨਹੀਂ ਲਈ ਫਿਰਦਾ ਕਿ ਕਿਹਨਾਂ ਦੀ ਅ, ਚੋਰੀ ਕੀਤੀ ਹੋਈ ਇੱਕ ਆਰਸੀ ਇਹਨਾਂ ਦੀ ਜੇਬ ਵਿੱਚੋਂ ਨਿਕਲੀ ਹੈ, ਆਧਾਰ ਕਾਰਡ ਕੁਝ ਵੀ ਨਹੀਂ ਹੈਗਾ ਜੀ ਇਹਨਾਂ ਦੇ ਕੋਲ।
ਠੀਕ ਹੈ। ਚਾਬੀ
ਕੁਝ ਮੁਕੱਦਮੇ ਪਹਿਲਾਂ ਵੀ ਉਹਦੇ ਨਾਂ ਤੇ ਚੱਲ ਰਹੇ ਨੇ ਜਿਹੜੇ ਆਪਦੇ।
ਤੁਸੀਂ ਫੜਿਆ ਕਿਵੇਂ ਇਹਨੂੰ?
ਇਹ ਉੱਪਰ ਮੋਟਰਸਾਈਕਲ ਤੇ ਬੈਠਾ ਸੀ ਜੀ, ਅਸੀਂ ਵਾਪਸ ਆ ਰਹੇ ਤੋਂ ਅ, ਮੋਟਰਸਾਈਕਲ ਦੇ ਉੱਪਰ ਬੈਠਾ ਸੀ। ਲੋਕ ਜਿਹੜਾ ਹੈ ਨਾ ਲੋਕ ਤੋੜ ਰਿਹਾ ਸੀ।
ਇਹ ਤੇ ਮੂੰਹ ਇੱਧਰ ਕਰ ਪੁੱਤਰ, ਤੇਰਾ ਕਾਲਾ ਆਂਦਾ ਪਿਆ ਤੇਰਾ।
ਕੀ ਨਾਮ ਹੈ ਤੇਰਾ? ਕੀ ਨਾਮ ਹੈ ਤੇ ਕਿੱਥੇ ਰਹਿਣਾ ਹੈ?
ਪਾਲੀ ਹੈ, ਨਵੇਂ ਸਲੇਮ ਸ਼ਾਹ।
ਫੜਿਆ ਹੋਇਆ ਤੈਨੂੰ?
ਫੜਿਆ, ਮੈਂ ਤਾਂ ਬੀੜੀ ਪੀਂਦਾ ਪਿਆ ਸੀ ਉੱਥੇ, ਤਰੀਕ ਤੇ ਆਇਆ।
ਹਾਂ,
ਲੀਡਰ ਸਾਹਿਬ ਨੂੰ ਮਿਲ ਕੇ ਹੁਣ ਤਰੀਕ ਹੈਗੀ ਮੇਰੀ।
ਤੂੰ ਆਇਆ ਕਿੰਨੇ ਦੇ ਹੈ?
ਬੱਸ ਤੇ ਆਇਆ।
ਇੱਥੇ ਕੀ ਇੱਥੇ ਕੀ ਕੰਮ ਸੀ ਤੇ
ਬਾਂਹ ਪੀੜ ਕਰ ਨਵੇਂ ਸਲੇਮ ਸ਼ਾਹ ਤੋਂ ਆਇਆ ਵੀਰੇ ਮੈਂ।
ਐ- ਇੱਥੇ ਕੀ ਕੰਮ ਸੀ ਤੈਨੂੰ? ਓ ਪਾਲੀ,
ਨਾਨੀ ਮੇਰੀ ਵਡੇਰੀ ਹੈ, ਉਹਨੂੰ ਨਿਗਾਹ।
ਪਾਲੀ, ਇੱਥੇ ਕੀ ਕੰਮ ਸੀ? ਡੀਸੀ ਦਫ਼ਤਰ ਕੀ ਕੰਮ ਸੀ?
ਤਰੀਕ ਗਈ ਹੈ।
ਡੀਸੀ ਦਫ਼ਤਰ ਕਿੰਦੇ ਕੋਲ?
ਹਾਂਜੀ, ਇੱਥੇ ਆ ਦਫ਼ਤਰ ਅੰਦਰ।
ਕਿਸ ਮਾਮਲੇ ਤਰੀਕੇ ਤੇ
ਕਾਹਦੀ ਤਰੀਕ ਹੈ?
ਅਵਾਰਾਗਰਦੀ ਦਾ ਜਿਹੜਾ ਪਰਚਾ ਜੀ ਇੱਕ ਸੌ ਦਸ ਦਾ।
ਤੇ ਉਹਨੇ ਉਹਦੀ ਬਰੀ ਹੋ ਗਿਆ ਉਹਦੇ ਵਿੱਚੋਂ?
ਨਹੀਂ, ਬਰੀ ਬਰੀ ਹਾਲੇ ਅੱਜ ਦੋ ਦਿਨ
ਤੇ ਦੂਜੇ ਪੱਠੇ
ਮੋਟਰਸਾਈਕਲ ਤੇਰਾ
ਤੋਂ ਇਹਨੇ ਹਲੇ ਕੱਲ੍ਹ ਅੰਕਲ ਬਾਹਰ ਆਇਆ।
ਤੇ ਮੋਟਰਸਾਈਕਲ ਹੱਥ ਪਾਇਆ ਮੋਟਰਸਾਈਕਲ ਨੂੰ ਪਰਚਾ ਲੱਗ ਗਿਆ।
ਤੇ ਤੂੰ ਮੋਟਰਸਾਈਕਲ ਮੋਟਰਸਾਈਕਲ ਚੱਕਣ ਦਾ ਇਲਜ਼ਾਮ ਲੱਗਾ, ਮੋਟਰਸਾਈਕਲ ਚੱਕਿਆ ਤੂੰ?
ਮੋਟਰਸਾਈਕਲ ਤੇ ਕਿਉਂ ਬੈਠਾ?
ਨਹੀਂ ਚੱਕਿਆ ਜੀ।
ਤਾਲਾ ਤੋੜਿਆ ਹੈ?
ਨਹੀਂ ਜੀ, ਕੁਛ ਨਹੀਂ, ਕੁਛ ਕੁਛ ਨਹੀਂ।
ਚਾਬੀ ਲਾਈ ਏ? ਫਿਰ ਤੈਨੂੰ ਕਿਉਂ ਫੜਿਆ ਇਹਨਾਂ ਨੇ?
ਪੂਰਾ ਨੇ ਚੋਰੀ ਕਰ ਉੱਤੇ ਬੈਠਾ ਸੀ, ਜ਼ਰੂਰ ਬੀੜੀ ਜ਼ਰੂਰ ਪੀਤੀ ਮੈਂ ਤੇ ਖੜੋ ਕੇ।
ਤੇਰੇ ਪਾਪੇ ਦਾ ਕੀ ਨਾਮ ਹੈ ਤੇਰੇ?
ਕਸਮ ਚੱਕਣ ਕਸਮ ਚੱਕਣ ਨੂੰ ਤਿਆਰ ਹਾਂ ਜੀ, ਸਹੁੰ ਚੱਕਣ ਤਿਆਰ। ਮੈਂ ਨਿੱਕੀ ਜਿਹੀ ਗੁੱਡੀ ਆ, ਚਾਰ ਸਾਲ ਹੋ ਗਏ ਮੇਰੇ ਘਰ ਵਾਲੀ ਨੂੰ ਛੱਡ
ਫਿਰ ਜੇ ਤੂੰ ਉੱਤੇ ਬੈਠਾ ਸੀ ਤਾਂ ਮੋਟਰਸਾਈਕਲ ਦਾ ਹੈਂਡਲ ਕਿਵੇਂ ਟੇਢਾ ਹੋ ਗਿਆ?
ਕੀ ਪਤਾ ਨਹੀਂ ਜੀ।
ਹਿੱਲੇ ਨੂੰ ਪੈ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।